ਹੋ ਰਾਜੇ ਨੇ ਮੈਨੂੰ ਸਭ ਕੁਝ ਦਿੱਤਾ, ਰਾਜੇ ਨੇ ਹੀ ਦੇਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾ ਰਾਜਾ ਜੀ ਦਾ ਲੈਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾ
ਜੋ ਦੁਨੀਆ 'ਚ ਹੁੰਦਾ ਉਹਨੂੰ ਦੇਖ ਕੇ ਸਾਡੇ ਦਿਮਾਗ 'ਚ ਉਹ ਸਾਰੀ ਆਪਣੇ ਆਪ ਇੱਕ ਕਹਾਣੀ ਬਣਦੀ ਜਾਂਦੀ ਹੈ, ਇੱਕ ਗੀਤ ਲਿਖਿਆ ਜਾਂਦਾ ਜਾਂ ਕੁਝ ਵੀ ਲਾਈਨਾਂ ਲਿਖੀਆਂ ਜਾਂਦੀਆਂ ਹਨਾ। ਤੁਸੀਂ ਭਾਜੀ ਕਿਵੇਂ ਉਸ ਚੀਜ਼ ਨੂੰ ਸਮਝਦੇ ਹੋ? ਤੁਹਾਡੇ ਦਿਮਾਗ ਦੇ ਵਿੱਚ ਕੀ ਚੱਲਦਾ ਹੁੰਦਾ ਕਿ ਰਾਜਾ ਸਾਹਿਬ ਤੁਸੀਂ ਕਹਿ ਰਹੇ ਹੋ, ਰਾਜਾ ਸਾਹਿਬ ਦਾ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਉਹ ਕਿਹੋ ਜਿਹਾ ਹੋਵੇਗਾ, ਰਾਜਾ ਸਾਹਿਬ ਕਿਹੋ ਜਿਹੇ ਹੋਣਗੇ ਜਾਂ ਦੁਨੀਆ ਕਿਹੋ ਜਿਹੀ ਹੋਵੇਗੀ?
ਮੈਂ ਹਾਂ ਬੱਚਾ ਰਾਜਾ ਜੀ ਦਾ, ਨਾ ਰਾਜਾ ਜੀ ਦਾ ਲੈਣਾ। ਹੋ
ਮੇਰੇ ਦਿਮਾਗ 'ਚ ਤਾਂ ਇਹੀ ਚੱਲਦਾ ਹੁੰਦਾ ਜੀ, ਬਸ ਬਸ ਗੀਤ ਹੀ ਚੱਲਦਾ ਹੁੰਦਾ ਮੇਰੇ ਦਿਮਾਗ 'ਚ, ਹੋਰ ਕੁਝ ਨਹੀਂ ਚੱਲਦਾ।
ਨਾ ਓ ਤੋੜੀਆਂ
ਕਦੇ ਮਾਂ ਕੋਲ ਬਹਿ ਕੇ ਗੱਲਾਂ ਕੀਤੀਆਂ ਇਸ ਤਰ੍ਹਾਂ ਵੀ ਮਾਂ ਮੇਰਾ ਤੈਨੂੰ ਦੇਖਣ ਨੂੰ ਦਿਲ ਕਰਦਾ, ਜਾਂ ਕਦੇ ਕੋਸ਼ਿਸ਼ ਕੀਤੀ ਹੋਵੇ ਵੀ ਹਾਂ ਕਾਸ਼ ਮੇਰੀਆਂ ਅੱਖਾਂ ਦੁਬਾਰਾ ਲੱਗ ਜਾਣ ਹਨਾ, ਜਾਂ ਕਿਸੇ ਤਰੀਕੇ?
ਦਿਲ ਤਾਂ ਕਰਦਾ ਹੀ ਹੈ ਜੀ।
ਪ੍ਰਭ ਕਲਮ ਚੋਂ ਲਿਖੇ,
ਸਾਨੂੰ ਵਧੀਆ ਲੱਗ ਰਿਹਾ ਵੀ ਅੱਗੇ ਜਾ ਰਿਹਾ ਬੱਚਾ, ਵਧੀਆ ਹੈ। ਹਾਂਜੀ, ਵੀ ਅੱਗੇ ਵਧੇ ਜਾਣੀ।
ਕਲਮ ਚੋਂ ਲਿਖੇ ਤੇਰੇ ਮਨੀ ਦਾ ਏ ਕਹਿਣਾ।
ਅਸੀਂ ਤਾਂ ਕਹਿੰਦੇ ਸੀ ਵਧੀਆ ਵੀ ਆਪਣੇ ਟ੍ਰੇਨਡ ਹੋ ਜਾ, ਗਾਇਆ ਕਰ। ਅਸੀਂ ਤਾਂ ਆਪ ਖੁਸ਼ ਰਹੇ, ਮਤਲਬ ਬੈਠ ਕੇ ਅੰਦਰ ਲੱਗਾ ਰਹਿੰਦਾ ਆਪਣਾ ਗਾਣਾ।
ਮੈਂ ਹਾਂ ਬੱਚਾ ਰਾਜਾ ਜੀ ਦਾ, ਨਾ ਰਾਜਾ ਜੀ ਦਾ ਲੈਣਾ।
ਤੁਹਾਡੇ ਦਿਲ ਦੀ ਭਾਜੀ ਫੀਲਿੰਗ ਕੀ ਆ, ਅੱਗੇ ਜ਼ਿੰਦਗੀ 'ਚ ਕਰਨਾ ਕੀ ਚਾਹੁੰਦੇ ਹੋ ਤੁਸੀਂ?
ਬਸ ਦਿਲ ਦੀ ਫੀਲਿੰਗ ਆਹੀ ਹੈ ਬਈ, ਸਿੰਗਿੰਗ ਆ, ਰੋਜੀ ਰੋਟੀ ਆਪਣੀ ਤੁਰ ਪਵੇ ਵਧੀਆ ਜੀ।
ਹੋ ਡਾਕਟਰ ਦੀਆਂ ਤੁਸੀਂ ਦਾਤਾ ਆਸਾਂ ਨਾ ਓ ਤੋੜੀਆਂ, ਉਹਨੇ ਗੱਲਾਂ ਜੋ ਵੀ ਕਹੀਆਂ ਤੁਸੀਂ ਕਦੇ ਨਾ ਓ ਮੋੜੀਆਂ।
ਮੈਂ ਕਿਹਾ ਤੈਨੂੰ ਗਾਣਾ ਦੱਸਣਾ ਕਿੱਦਾਂ, ਇਹ ਕਿੱਦਾਂ ਲਿਖੇ ਦਾ, ਕੀ ਹਿਸਾਬ ਕਿਤਾਬ। ਕਹਿੰਦਾ ਮੈਨੂੰ ਤੁਸੀਂ ਨਾ WhatsApp 'ਤੇ ਰਿਕਾਰਡਿੰਗ ਕਰਕੇ ਭੇਜ ਦਿਓ। ਅਤੇ ਮੈਂ ਚਲੋ ਮਾੜਾ ਮੋਟਾ ਗਾਣਾ ਉਹਨੂੰ ਪੂਰਾ ਕੀਤਾ ਸ਼ਬਦ ਸਾਰਾ ਆਪਣਾ, ਅਤੇ ਮੈਂ ਮਨੀ ਨੂੰ ਭੇਜਤਾ। ਅਤੇ ਇਹ ਥੋੜ੍ਹੇ ਦਿਨਾਂ ਬਾਅਦ ਨਾ ਭਾਜੀ ਗਾਣੇ ਨੂੰ ਇੰਨਾ ਸੋਹਣਾ ਪੋਲਿਸ਼ ਕਰਕੇ ਲਿਆ, ਕਹਿੰਦਾ ਮਤਲਬ ਕੰਪੋਜੀਸ਼ਨ ਵਧੀਆ ਬਣਾਇਆ ਅਤੇ ਦੋ ਚਾਰ ਜਿਹੜੀਆਂ ਲਾਈਨਾਂ ਵਿੱਚ ਐਡ ਹੋਣੀਆਂ ਸੀ ਉਹ ਵੀ ਕਰਿਆ ਹੈ ਨਾ।
ਉਮੀਦ ਹਾਰ ਕੇ ਬਣਨਾ ਕੀ, ਕੁਛ ਵੀ ਨਹੀਂ। ਦੇਖੋ ਜੀ, ਹੁਣ ਮੁੰਡੇ ਨੇ ਆਪਣੀ ਕੋਸ਼ਿਸ਼ ਕੀਤੀ ਹੈ ਤਾਂ ਉਹ ਹੌਲੀ ਹੌਲੀ ਨਿਖਰੂਗਾ ਇਹ। ਬਾਕੀ ਸਾਥ ਦੇਵਾਂਗੇ ਇਹਦਾ, ਨਾਲੇ ਹੈ ਜੀ ਇਹਦੇ।
ਜੇ ਟੱਕਰ ਲੈਣੀ ਏ ਮੈਦਾਨ ਚ ਆ ਕੇ ਲੈ ਲਓ, ਜੇ ਟੱਕਰ ਲੈਣੀ ਏ ਮੈਦਾਨ ਚ ਆ ਕੇ ਲੈ ਲਓ, ਫਿਰ ਪਤਾ ਲੱਗੂ ਜੇ ਤਹਾਰ ਦੀ ਕੜੀ ਦਾ। ਉਹ ਸਾਡਾ ਕਿਹੜਾ ਚੌਂਕਾ 'ਚ ਖਜ਼ਾਨਾ ਦੱਬਿਆ ਨੀ, ਬਸ ਤੇਰੇ ਲਈ ਖੜੀ ਦਾ।
Pro Punjab TV ਉੱਤੇ ਤੁਹਾਡਾ ਸਵਾਗਤ ਹੈ ਤੇ ਮੈਂ ਅਮਨਦੀਪ ਸਿੰਘ ਗੜੀ। ਸਿਆਣਿਆਂ ਨੇ ਸੱਚ ਹੀ ਕਿਹਾ ਕਿ ਕਲਾ ਬੰਦੇ ਨੂੰ ਨਿਖਾਰ ਕੇ ਰੱਖ ਦਿੰਦੀ ਹੈ। ਤੁਹਾਡਾ ਸਰੀਰ ਕਿਹੋ ਜਿਹਾ ਹੈ, ਤੁਹਾਡੇ ਅੰਦਰ ਕੋਈ ਡਿਸੇਬਿਲਿਟੀ ਆ, ਉਹ ਮੈਟਰ ਨਹੀਂ ਕਰਦੀ ਹੈਗੀ। ਜੇਕਰ ਤੁਹਾਡੇ ਅੰਦਰ ਕਲਾ ਆ, ਤੁਸੀਂ ਜੱਗ ਜ਼ਾਹਿਰ ਆਪਣੇ ਆਪ ਹੋ ਜਾਂਦੇ ਹੋ, ਆਪਣੇ ਆਪ ਤੁਹਾਡਾ ਨਾਮ ਚਿਹਰਾ ਆਪਣੇ ਆਪ ਬਣ ਜਾਂਦਾ, ਤੁਹਾਡੀ ਕਲਾ ਤੁਹਾਨੂੰ ਨਿਖਾਰ ਕੇ ਰੱਖ ਦਿੰਦੀ ਹੈ। ਅੱਜ ਅਜਿਹੇ ਇੱਕ ਵੀਰ ਸਾਡੇ ਨਾਲ ਮੌਜੂਦ ਨੇ, ਬਾਈ ਦਾ ਨਾਮ ਮਨੀ ਹੈ, ਜਿਨ੍ਹਾਂ ਨੂੰ ਅੱਖਾਂ ਤੋਂ ਬਿਲਕੁਲ ਨਹੀਂ ਦਿਖਦਾ ਹੈਗਾ। ਪ੍ਰਮਾਤਮਾ ਵੱਲੋਂ ਪਹਿਲਾਂ ਤੋਂ ਇਹਨਾਂ ਨਾਲ ਅਜਿਹੇ ਕਹਿ ਸਕਦੇ ਕਿ ਕੁਦਰਤੀ ਮਾਰ ਪਈ ਹੋਈ ਹੈ, ਪਰ ਇਹਨਾਂ ਦੇ ਅੰਦਰ ਜੋ ਕਲਾ ਸੀ ਉਸਨੇ ਆਪਣੀ ਕਲਾ ਨੂੰ ਪਛਾਣਿਆ ਇਸ ਵੀਰ ਨੇ ਤੇ ਅੱਜ ਜਿਹੜਾ ਆ ਇਹ ਗੀਤ ਗਾਉਂਦੇ ਨੇ। ਇਹਨਾਂ ਦੀ ਆਵਾਜ਼ ਜਿਹੜੀ ਆ ਉਹ ਬਹੁਤ ਪਿਆਰੀ ਆ। ਨਾਲ ਇਹਨਾਂ ਦੇ ਪਰਿਵਾਰਕ ਮੈਂਬਰ ਮੌਜੂਦ ਨੇ, ਮਾਤਾ ਜੀ ਬੈਠੇ ਹੋਏ ਨੇ, ਇਹਨਾਂ ਦੇ ਪਿਤਾ ਜੀ ਬੈਠੇ ਹੋਏ ਨੇ, ਇਹ ਬਾਈ ਬੈਠੇ ਹੋਏ ਨੇ, ਪ੍ਰਾਵਾ ਇਹਨਾਂ ਦਾ ਨਾਮ। ਵੈਸੇ ਤੁਸੀਂ ਇਹਨਾਂ ਨੂੰ ਦੇਖਿਆ ਹੋਣਾ, ਕਾਫੀ ਸਾਰੀਆਂ ਕਾਮੇਡੀ ਵੀਡੀਓਜ਼ ਵੀ ਇਹਨਾਂ ਦੀਆਂ ਆਉਂਦੀਆਂ ਤੇ ਇਹਨਾਂ ਦਾ ਗੀਤ ਗਾਇਆ ਹੋਇਆ, ਲਿਖਿਆ ਹੋਇਆ ਜਿਹੜਾ, ਮਾਫ ਕਰਨਾ, ਤਾਂ ਇਸ ਵੀਰ ਨੇ ਜਿਹੜਾ ਆ ਉਹ ਗਾਇਆ ਸੀਗਾ। ਨਾਲ ਹਨੀ ਭੰਡਾਰੀ ਬਾਈ ਹੁਣੀ ਬੈਠੇ ਹੋਏ ਨੇ। ਇਹ ਬਾਈ ਹੁਣੀ ਸਾਰੇ ਇਹਨਾਂ ਨੂੰ ਜਿਹੜੇ ਆ ਸਪੋਰਟ ਕਰਦੇ ਨੇ, ਇਹਨਾਂ ਦੇ ਦੋਸਤ ਮਿੱਤਰ ਨੇ। ਆਪਾਂ ਗੱਲਬਾਤ ਕਰਦੇ, ਸ਼ੁਰੂਆਤ ਵਿੱਚ ਆਪਾਂ ਮਨੀ ਬਾਈ ਨਾਲ ਗੱਲ ਕਰਦੇ ਹਾਂ। ਬਾਈ, ਸਭ ਤੋਂ ਪਹਿਲਾਂ ਸਵਾਗਤ ਆ pro punjab tv ਉੱਤੇ ਜੀ।
ਸਤਿ ਸ਼੍ਰੀ ਅਕਾਲ ਬਾਈ।
ਜੀ ਬਾਈ, ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਜਿਹੜੀ ਹੈ, ਜਿਸ ਤਰ੍ਹਾਂ ਆਪਾਂ ਪਹਿਲਾਂ ਜ਼ਿਕਰ ਕਰੇ ਦਿੱਤਾ ਕਿ ਤੁਸੀਂ ਬਹੁਤ ਤੁਹਾਡੀ ਪਿਆਰੀ ਆਵਾਜ਼ ਹੈ, ਦਿਖਦਾ ਨਹੀਂ ਫਿਰ ਵੀ ਤੁਸੀਂ ਲਾਈਨਾਂ ਨੂੰ ਸਮਝ ਕੇ ਗੀਤ ਗਾਉਂਦੇ ਹੋ, ਬਹੁਤ ਪਿਆਰਾ। ਸ਼ੁਰੂਆਤ ਆਪਾਂ ਗੀਤ ਦੀਆਂ, ਜਿਹੜਾ ਗੀਤ ਤੁਸੀਂ ਗਾਇਆ ਵਾ, ਉਹਦੀਆਂ ਦੋ ਲਾਈਨਾਂ ਨਾਲ ਕਰਨਾ ਚਾਹੁੰਦੇ ਹਾਂ।
ਹਾਂਜੀ ਲਓ ਜੀ।
ਹੋ ਰਾਜੇ ਨੇ ਮੈਨੂੰ ਸਭ ਕੁਝ ਦਿੱਤਾ, ਰਾਜੇ ਨੇ ਹੀ ਦੇਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾ ਰਾਜਾ ਜੀ ਦਾ ਲੈਣਾ। ਰਾਜੇ ਨੇ ਮੈਨੂੰ ਸਭ ਕੁਝ ਦਿੱਤਾ, ਰਾਜੇ ਨੇ ਹੀ ਦੇਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾ ਰਾਜਾ ਜੀ ਦਾ ਲੈਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾ ਰਾਜਾ ਜੀ ਦਾ ਲੈਣਾ। ਹੋ ਡਾਕਟਰ ਦੀਆਂ ਤੁਸੀਂ ਦਾਤਾ ਆਸਾਂ ਨਾ ਓ ਤੋੜੀਆਂ, ਉਹਨੇ ਗੱਲਾਂ ਜੋ ਵੀ ਕਹੀਆਂ ਤੁਸੀਂ ਕਦੇ ਨਾ ਓ ਮੋੜੀਆਂ, ਕਦੇ ਨਾ ਓ ਮੋੜੀਆਂ। ਪ੍ਰਭ ਕਲਮ ਚੋਂ ਲਿਖੇ ਤੇਰੇ ਮਣੀ ਦਾ ਏ ਕਹਿਣਾ, ਪ੍ਰਭ ਕਲਮ ਚੋਂ ਲਿਖੇ ਤੇਰੇ ਮਣੀ ਦਾ ਏ ਕਹਿਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾ ਰਾਜਾ ਜੀ ਦਾ ਲੈਣਾ। ਮੈਂ ਹਾਂ ਬੱਚਾ ਰਾਜਾ ਜੀ ਦਾ, ਨਾ ਰਾਜਾ ਜੀ ਦਾ ਲੈਣਾ।
ਭਾਜੀ, ਬਹੁਤ ਬਹੁਤ ਪਿਆਰੀ ਤੁਹਾਡੀ ਆਵਾਜ਼ ਸੀਗੀ। ਭਾਜੀ, ਮੈਂ ਇਹ ਪੁੱਛਣਾ ਚਾਹੁੰਦਾ ਕਿ ਜਦੋਂ ਵੀ ਬੰਦੇ 'ਚ ਕੋਈ ਕਮੀ ਹੁੰਦੀ ਹੈ ਤਾਂ ਬੰਦਾ ਆਪਣੀ ਕਮੀ ਨੂੰ ਜ਼ਿਆਦਾ ਨੋਟ ਕਰਦਾ ਆ, ਕਲਾ ਨੂੰ ਘੱਟ ਕਰਦਾ ਆ। ਤੁਸੀਂ ਭਾਜੀ ਆਪਣੀ ਕਮੀ ਨੂੰ, ਜੋ ਪ੍ਰਮਾਤਮਾ ਨੇ ਕੁਦਰਤੀ ਮਾਰ ਤੁਹਾਨੂੰ ਅੱਖਾਂ ਦੇ ਉੱਤੇ ਦਿੱਤੀ ਆ, ਉਹਨੂੰ ਸਾਈਡ ਤੇ ਰੱਖ ਕੇ ਕਲਾ ਨੂੰ ਕਿਵੇਂ ਪਛਾਣਿਆ?
ਮੈਂ ਕਲਾ ਨੂੰ ਬਾਈ, ਮੈਂ ਛੋਟਾ ਹੁੰਦਾ ਸੀ ਜਦੋਂ ਸਕੂਲੇ ਜਾਂਦਾ ਹੁੰਦਾ ਸੀ, ਜਿੱਦਾਂ ਮੈਂ ਪਹਿਲਾਂ ਗਾਣ ਤੋਂ, ਜਿੱਦਾਂ ਤੁਸੀਂ ਹੁਣ ਮੇਰੇ ਤੋਂ ਸੁਣਿਆ, ਮੈਂ ਜੱਕਦਾ ਬਹੁਤ ਹੁੰਦਾ ਸੀ, ਮੈਂ ਸੁਣਾਉਂਦਾ ਨਹੀਂ ਹੁੰਦਾ ਸੀ ਕਿਸੇ ਨੂੰ। ਸਕੂਲੇ ਮੇਰਾ ਇੱਕ ਕੰਪੀਟੀਸ਼ਨ ਹੋਇਆ ਤਾਂ ਅਤੇ ਜੱਸੀ ਗਿੱਲ ਦਾ ਗਾਣਾ ਆਇਆ ਸੀ ਲਾਂਸਰ, ਫਿਰ ਮੈਂ ਉਹ ਕੰਪੀਟੀਸ਼ਨ ਦੇ ਵਿੱਚ ਗਾਣਾ ਗਾਇਆ ਸੀ। ਫਿਰ ਬਸ ਉੱਥੇ ਹੀ ਹੌਲੀ ਹੌਲੀ ਮੈਨੂੰ ਸ਼ੌਂਕ ਪੈ ਗਿਆ ਗਾਉਣ ਦਾ ਜੀ।
ਜੀ, ਤੁਸੀਂ ਫਿਰ ਤੁਹਾਨੂੰ ਮਤਲਬ ਤੁਸੀਂ ਉਹਦੇ ਬਾਅਦ ਚੋਂ ਲਗਾਤਾਰ ਗਾਉਣਾ ਸ਼ੁਰੂ ਕਰ ਦਿੱਤਾ?
ਹਾਂਜੀ ਹਾਂਜੀ।
ਤੇ ਸਭ ਤੋਂ ਪਹਿਲਾਂ ਜ਼ਿਕਰ ਤੁਸੀਂ ਕਿਹਦੇ ਨਾਲ ਕੀਤਾ ਸੀ ਇਸ ਆਪਣੀ ਕਲਾਕਾਰੀ ਬਾਰੇ?
ਸਭ ਤੋਂ ਪਹਿਲਾਂ ਜ਼ਿਕਰ ਮੇਰਾ ਉੱਥੇ ਹੋਇਆ ਸੀ ਸਕੂਲੇ ਮੈਂ ਜੀ, ਜਿੱਦਾਂ ਮੈਂ ਤੁਹਾਨੂੰ ਦੱਸਦਾ ਪਿਆ ਜੀ।
ਤੇ ਦੋਸਤ ਮਿੱਤਰ ਕਿਹੋ ਜਿਹੀ ਸਪੋਰਟ ਕਰਦੇ ਸੀ?
ਦੋਸਤ ਮਿੱਤਰ ਓਕੇ ਰਿਪੋਰਟ ਸਪੋਰਟ ਕਰਦੇ ਆ।
ਜੀ, ਉਹ ਕਹਿੰਦੇ ਸੀ ਕਿ ਗਾ ਕੇ ਸੁਣਾ, ਜਿੱਦਾਂ ਕਈ ਵਾਰ ਦੋਸਤ ਮਿੱਤਰ ਇਕੱਠੇ ਹੋ ਜਾਂਦੇ, ਮਹਿਫਲ ਲੱਗ ਜਾਂਦੀ।
ਹਾਂਜੀ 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 ਹਾਂਜੀ, ਕਲਾਸ 'ਚ ਅਸੀਂ ਮਹਿਫਲ ਲਾ ਲਈ ਦੀ ਸੀ।
ਠੀਕ ਹੈ ਜੀ। ਤੇ ਬਾਈ ਉਹਦੇ ਬਾਅਦ ਚੋਂ ਫਿਰ ਕਦੋਂ ਤੁਹਾਡੀ ਪ੍ਰੈਕਟਿਸ ਜਿਹੜੀ ਹੈ ਸ਼ੁਰੂ ਹੁੰਦੀ ਹੈ?
ਹਾਂਜੀ।
ਤੁਸੀਂ ਕੋਈ ਗੁਰੂ ਵੀ ਧਾਰਨ ਕਰਦੇ ਹੋ ਜਾਂ ਕਿਵੇਂ ਜੀ?
ਨਹੀਂ ਨਹੀਂ, ਗੁਰੂ ਨਹੀਂ ਧਾਰੇ, ਮਿਹਨਤ ਬਸ ਘਰੇ ਹੀ ਮਿਹਨਤ ਆ ਜੀ ਆਪਣੀ।
ਘਰੇ ਮਿਹਨਤ, ਕਿਸੇ ਕਿਸੇ ਕੋਲੋਂ ਸਿੱਖਣ ਨਹੀਂ ਗਏ ਭਾਜੀ?
ਨਹੀਂ।
ਠੀਕ। ਭਾਜੀ, ਜਿਸ ਤਰ੍ਹਾਂ ਇਹਨੇ ਸ਼ਬਦ ਵੀ ਜੋ ਗਾਇਆ, ਉਹਦੇ ਵਿੱਚ ਇਹਨਾਂ ਨੇ ਪ੍ਰਭ ਦਾ ਨਾਮ ਲਿਆ, ਮਨੀ ਦਾ ਨਾਮ ਲਿਆ। ਪ੍ਰਭ ਤੁਸੀਂ ਹਨਾ ਜਿਨ੍ਹਾਂ ਦਾ ਗੀਤ ਲਿਖਿਆ ਹੋਇਆ ਵਾ ਇਹ, ਭਾਜੀ ਜਿਸ ਤਰ੍ਹਾਂ ਤੁਸੀਂ ਇਹਨਾਂ ਨੂੰ ਗੀਤ ਦਿੱਤਾ, ਕਿਉਂਕਿ ਬੰਦਾ ਕਹਿੰਦਾ ਚਲੋ ਕਿਸੇ ਵੱਡੇ ਕਲਾਕਾਰ ਨੂੰ ਗੀਤ ਦਿੰਨੇ ਆ ਹਨਾ, ਜਿਨ੍ਹਾਂ ਦਾ ਨਾਮ ਆ, ਜਿਨ੍ਹਾਂ ਦਾ ਚਿਹਰਾ ਬਣਿਆ ਹੋਇਆ ਵਾ, ਇਹ ਜਿਹੜਾ ਤੁਸੀਂ ਇਹਨਾਂ ਨੂੰ ਗੀਤ ਦਿੱਤਾ, ਇਹ ਦੋਸਤੀ ਹੈ ਜਾਂ ਕੀ ਹੈ ਭਾਜੀ?
ਮੈਂ ਤੁਹਾਨੂੰ ਦੱਸਦਾ ਸਾਰੀ ਗੱਲ। ਅਤੇ ਮਨੀ ਤਾਂ ਮੈਨੂੰ ਮੈਂ ਜਾਣਦਾ ਨਹੀਂ ਸੀ ਬਿਲਕੁਲ ਵੀ ਹੈ ਨਾ, ਅਤੇ ਮੈਂ ਹੁਣ ਦੁਕਾਨ ਖੋਲ੍ਹੀ ਇਸ ਕਰਕੇ ਮੇਰੇ ਕੋਲ ਸਾਰੇ ਉੱਥੇ ਮੈਨੂੰ ਮਿਲਣ ਵਾਸਤੇ ਆਉਂਦੇ ਸੀਗੇ। ਅਤੇ ਮੇਰੇ ਕੋਲ ਇੱਕ ਮੁੰਡਾ ਲੱਗਿਆ ਹੁੰਦਾ ਸੀ ਦੁਕਾਨ 'ਤੇ ਕੰਮ ਕਰਦਾ ਸੀਗਾ, ਅਤੇ ਮਨੀ ਉਹਦਾ ਮਿੱਤਰ ਸੀਗਾ, ਅਤੇ ਉਹਨੇ ਮੈਨੂੰ ਦੱਸਿਆ, ਕਹਿੰਦਾ ਮੁੰਡਾ ਬਹੁਤ ਸੋਹਣਾ ਗਾਉਂਦਾ ਵਾ। ਅਤੇ ਮੈਂ ਕਿਹਾ ਕੋਈ ਗੱਲ ਨਹੀਂ, ਮਿਲਾਇਓ ਕਦੇ। ਅਤੇ ਦੂਸਰੇ ਦਿਨ ਉਹਨੇ ਬੁਲਾ ਲਿਆ ਸੀਗਾ। ਫਿਰ ਮਨੀ ਦੁਕਾਨ 'ਤੇ ਆਇਆ, ਮਨੀ ਨੇ ਸੁਣਾਏ ਦੋ ਤਿੰਨ ਗਾਣੇ ਹੈ ਨਾ, ਮੈਨੂੰ ਬਹੁਤ ਵਧੀਆ ਲੱਗੇ ਗਾਣੇ। ਅਤੇ ਜਿੱਦਾਂ ਫਿਰ ਮੇਰੇ ਕੋਲ ਨਾ ਸ਼ਬਦ ਸੀਗਾ ਰਾਏ ਸਾਹਿਬ ਜੀ ਦਾ ਲਿਖਿਆ ਵਾ, ਚਲੋ ਮੈਂ ਮਾੜਾ ਮੋਟਾ ਹੀ ਲਿਖਿਆ ਸੀ, ਮੈਂ ਤੁਹਾਨੂੰ ਐਵੇਂ ਕਹਾਂ ਮੈਂ ਸਾਰਾ ਮਤਲਬ ਕੰਪਲੀਟ ਨਹੀਂ ਕੀਤਾ ਸੀਗਾ ਨਾ। ਅਤੇ ਮੈਂ ਕਿਹਾ ਮਨੀ ਆਹ ਲਾਈਨ ਆ ਮੇਰੇ ਕੋਲ ਲਿਖੀ, ਮਾੜੀ ਗਾਈ। ਇਹਨੇ ਬਾਈ ਬਹੁਤ ਸੋਹਣੀ ਲਾਈਨ ਗਾਈ, ਮੈਨੂੰ ਵਧੀਆ ਲੱਗੀ।
ਅੱਛਾ।
ਫਿਰ ਮੈਂ ਕਿਹਾ ਤੈਨੂੰ ਗਾਣਾ ਦੱਸਣਾ ਕਿੱਦਾਂ ਇਹ ਕਿੱਦਾਂ ਲਿਖੇ ਦਾ ਕੀ ਹਿਸਾਬ ਕਿਤਾਬ। ਕਹਿੰਦਾ ਮੈਨੂੰ ਤੁਸੀਂ ਨਾ WhatsApp 'ਤੇ ਰਿਕਾਰਡਿੰਗ ਕਰਕੇ ਭੇਜ ਦਿਓ।
ਅੱਛਾ।
ਅਤੇ ਮੈਂ ਚਲੋ ਮਾੜਾ ਮੋਟਾ ਗਾਣਾ ਉਹਨੂੰ ਪੂਰਾ ਕੀਤਾ ਸ਼ਬਦ ਸਾਰਾ ਆਪਾਂ, ਅਤੇ ਮੈਂ ਮਨੀ ਨੂੰ ਭੇਜਤਾ।
ਜੀ।
ਅਤੇ ਇਹ ਥੋੜ੍ਹੇ ਦਿਨਾਂ ਬਾਅਦ ਨਾ ਭਾਜੀ ਗਾਣੇ ਨੂੰ ਇੰਨਾ ਸੋਹਣਾ ਪੋਲਿਸ਼ ਕਰਕੇ ਲਿਆ, ਕਹਿੰਦਾ ਮਤਲਬ ਕੰਪੋਜੀਸ਼ਨ ਵਧੀਆ ਬਣਾਇਆ, ਅਤੇ ਦੋ ਚਾਰ ਜਿਹੜੀ ਲਾਈਨਾਂ ਵਿੱਚ ਐਡ ਹੋਣੀਆਂ ਸੀ ਉਹ ਵੀ ਕਰਿਆ ਹੈ ਨਾ। ਅਤੇ ਜਿੱਦਾਂ ਇਹਨੇ ਗਾਇਆ ਪ੍ਰਭ ਕਲਮ 'ਚੋਂ ਲਿਖੇ ਤੇਰੇ ਮਨੀ ਦਾ ਕਹਿਣਾ, ਇਹਨੇ ਆਪ ਇਹ ਲਾਈਨਾਂ ਐਡ ਕੀਤੀਆਂ ਨਾ, ਚਲੋ ਮੈਨੂੰ ਵਧੀਆ ਲੱਗਿਆ ਸਾਰਾ। ਫਿਰ ਅਸੀਂ ਕੀ ਕੀਤਾ, ਮੈਂ ਕਿਹਾ ਹੁਣ ਆਪਾਂ ਬਹੁਤਾ ਰੌਲਾ ਨਹੀਂ ਪਾਉਣਾ ਨਾ ਦੱਸਣਾ, ਮੈਂ ਰਿਕਾਰਡ ਕੀਤਾ ਗਾਣਾ, ਉਹ ਰਿਕਾਰਡ ਕੀਤਾ, ਮਿਊਜ਼ਿਕ ਬਣਾਇਆ ਅਤੇ ਵੀਡੀਓ ਕੀਤੀ, ਅਤੇ ਫਿਰ ਆਪਾਂ ਹੁਣ ਰਿਲੀਜ਼ ਕੀਤਾ ਜੀ।
ਜੀ ਬਾਈ, ਜਦੋਂ ਤੁਹਾਡੇ ਕੋਲੇ ਗਾਣਾ ਹਨਾ ਬਾਈ ਹੁਣੀ ਤੁਹਾਨੂੰ ਦੱਸਿਆ, ਵੌਇਸ ਰਿਕਾਰਡ ਕਰਕੇ ਭੇਜੀ, ਤਾਂ ਤੁਸੀਂ ਉਹਨੂੰ ਸਮਝਿਆ ਕਿਵੇਂ? ਕਿਉਂਕਿ ਗੱਲ ਕੀ ਹੈ ਕਿ ਜਿਵੇਂ ਮੇਰੀਆਂ ਅੱਖਾਂ ਨੇ, ਸਾਰੇ ਸਾਡੇ ਇੱਥੇ ਅੱਖਾਂ ਬੈਠੇ, ਅਸੀਂ ਦੁਨੀਆ ਦੇ ਰੰਗ ਦੇਖਦੇ ਨੇ, ਜੋ ਦੁਨੀਆ 'ਚ ਹੁੰਦਾ ਉਹਨੂੰ ਦੇਖ ਕੇ ਸਾਡੇ ਦਿਮਾਗ 'ਚ ਉਹ ਸਾਰੀ ਆਪਣੇ ਆਪ ਇੱਕ ਕਹਾਣੀ ਬਣਦੀ ਜਾਂਦੀ ਹੈ, ਇੱਕ ਗੀਤ ਲਿਖਿਆ ਜਾਂਦਾ ਜਾਂ ਕੁਝ ਵੀ ਲਾਈਨਾਂ ਲਿਖੀਆਂ ਜਾਂਦੀਆਂ ਹਨਾ। ਤੁਸੀਂ ਭਾਜੀ ਕਿਵੇਂ ਉਸ ਚੀਜ਼ ਨੂੰ ਸਮਝਦੇ ਹੋ? ਤੁਹਾਡੇ ਦਿਮਾਗ ਦੇ ਵਿੱਚ ਕੀ ਚੱਲਦਾ ਹੁੰਦਾ ਕਿ ਰਾਜਾ ਸਾਹਿਬ ਤੁਸੀਂ ਕਹਿ ਰਹੇ ਹੋ, ਰਾਜਾ ਸਾਹਿਬ ਦਾ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਉਹ ਕਿਹੋ ਜਿਹਾ ਹੋਵੇਗਾ, ਰਾਜਾ ਸਾਹਿਬ ਕਿਹੋ ਜਿਹੇ ਹੋਣਗੇ ਜਾਂ ਦੁਨੀਆ ਕਿਹੋ ਜਿਹੀ ਹੋਵੇਗੀ?
ਹਾਂਜੀ ਹਾਂਜੀ।
ਜੀ, ਮਤਲਬ ਤੁਹਾਡੇ ਦਿਮਾਗ 'ਚ ਕੀ ਚੱਲਦਾ ਹੁੰਦਾ ਜਦੋਂ ਤੁਸੀਂ ਗੀਤ ਨੂੰ ਵੌਇਸ ਨੋਟ ਨੂੰ ਸੁਣਿਆ, ਤੁਸੀਂ ਉਹਨੂੰ ਗਾਉਣਾ ਸ਼ੁਰੂ ਕੀਤਾ?
ਮੇਰੇ ਦਿਮਾਗ 'ਚ ਤਾਂ ਇਹੀ ਚੱਲਦਾ ਹੁੰਦਾ ਜੀ, ਬਸ ਬਸ ਗੀਤ ਹੀ ਚੱਲਦਾ ਹੁੰਦਾ ਮੇਰੇ ਦਿਮਾਗ 'ਚ, ਹੋਰ ਕੁਝ ਨਹੀਂ ਚੱਲਦਾ ਜੀ।
ਜੀ, ਤੇ ਦੁਨੀਆ ਬਾਰੇ ਤੁਹਾਡੇ ਦਿਮਾਗ 'ਚ ਕੀ ਚੱਲਦਾ ਵੀ ਦੁਨੀਆ ਕਿਹੋ ਜਿਹੀ ਹੋਵੇਗੀ?
ਦੁਨੀਆ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਜੀ।
ਜੀ, ਨਹੀਂ, ਅਸੀਂ ਤਾਂ ਦੇਖ ਸਕਦੇ ਹਾਂ ਭਾਜੀ, ਤੁਸੀਂ ਮਤਲਬ ਕਿ ਤੁਸੀਂ ਨਹੀਂ ਦੇਖ ਸਕਦੇ ਹੋ, ਤਾਂ ਤੁਹਾਨੂੰ ਫਿਰ ਵੀ ਕੋਈ ਨਾ ਕੋਈ ਫੀਲ ਤਾਂ ਹੋਣਾ ਯਾਰ ਕਿਹੋ ਜਿਹੀ ਹੋਵੇਗੀ। ਮਾਂ ਨੂੰ ਤੁਸੀਂ ਦੇਖਿਆ ਨਹੀਂ, ਦਿਲ ਕਰਦਾ ਕਿ ਮਾਂ ਨੂੰ ਮੈਂ ਦੇਖਾਂ ਕਦੇ?
ਦਿਲ ਤਾਂ ਕਰਦਾ ਹੀ ਹੈ ਜੀ।
ਕਦੇ ਕਦੇ ਮਾਂ ਕੋਲ ਬਹਿ ਕੇ ਗੱਲਾਂ ਕੀਤੀਆਂ ਇਸ ਤਰ੍ਹਾਂ ਵੀ ਮਾਂ ਮੇਰਾ ਤੈਨੂੰ ਦੇਖਣ ਨੂੰ ਦਿਲ ਕਰਦਾ, ਜਾਂ ਕਦੇ ਕੋਸ਼ਿਸ਼ ਕੀਤੀ ਹੋਵੇ ਵੀ ਹਾਂ ਕਾਸ਼ ਮੇਰੀਆਂ ਅੱਖਾਂ ਦੁਬਾਰਾ ਲੱਗ ਜਾਣ ਹਨਾ, ਜਾਂ ਕਿਸੇ ਤਰੀਕੇ?
ਹਾਂਜੀ ਹਾਂਜੀ।
ਇਹਦਾ ਇਲਾਜ ਕਰਵਾਉਣ ਦੀ ਕੋਸ਼ਿਸ਼ ਵੀ ਕੀਤੀ?
ਹਾਂਜੀ ਹਾਂਜੀ।
ਤੇ ਫਿਰ ਕਿਵੇਂ ਮਤਲਬ ਇਲਾਜ ਚੱਲਦਾ ਵੀ ਹੈ ਜਾਂ ਕਿਵੇਂ ਜੀ?
ਹੋਈਆਂ ਹੀ ਨਹੀਂ ਸੈੱਟ ਜੀ, ਪਿੱਛੇ ਰੋਸ਼ਨੀ ਹੈ ਨਹੀਂ, ਜਨਮ ਤੋਂ ਹੀ ਹੈ ਜਾਣੀ ਕਿ।
ਜੀ।
ਹਾਂਜੀ।
ਉਹਨਾਂ ਦੇ ਬੇਬੇ ਵੀ ਨਾਲ ਬੈਠੇ ਨੇ, ਉਹ ਕਾਫੀ ਜ਼ਿਆਦਾ ਭਾਵੁਕ ਨੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਦੇਖੋ ਜੀ, ਜ਼ਰੂਰ ਚਲੋ ਕੁਦਰਤ ਨੇ ਇੱਕ ਹਨਾ ਬਚਪਨ ਤੋਂ ਅਜਿਹਾ ਕੀਤਾ ਤਾਂ ਹੈਗਾ ਆ, ਪਰ ਕਲਾ ਵੀ ਬਹੁਤ ਵੱਡੀ ਬਖਸ਼ੀ ਆ, ਪਰ ਮਾਂ-ਬਾਪ ਨੂੰ ਫਿਰ ਵੀ ਹਨਾ ਹੁੰਦਾ ਹੈ ਵੀ ਸਾਡੇ ਬੱਚੇ ਹਮੇਸ਼ਾ ਅੱਗੇ ਵਧਣ, ਸਾਡੇ ਬੱਚੇ 'ਚ ਕੋਈ ਕਮੀ ਨਾ ਹੋਵੇ ਹਨਾ। ਤੇ ਅੱਜ ਕਿਵੇਂ ਦਾ ਤੁਹਾਨੂੰ ਲੱਗ ਰਿਹਾ ਹੈਗਾ ਜੀ?
ਸਾਨੂੰ ਵਧੀਆ ਲੱਗ ਰਿਹਾ ਹੈ ਵੀ ਅੱਗੇ ਜਾ ਰਿਹਾ ਬੱਚਾ, ਵਧੀਆ ਆ।
ਜੀ
ਹਾਂਜੀ, ਵੀ ਅੱਗੇ ਵਧੇ, ਜਾਣੀ ਕਿ ਵਧੀਆ ਮਤਲਬ ਹੋਵੇ, ਚੜ੍ਹਾਈ ਹੋਵੇ ਇਹਦੀ, ਇਸ ਬੱਚੇ ਦੀ ਵੀ ਹੋਵੇ ਨਾਲ ਜਿਹਦੇ ਨਾਲ ਜੁੜਿਆ।
ਜੀ ਜੀ। ਜਿਵੇਂ
ਹਾਂਜੀ।
ਮਾਂ-ਬਾਪ ਨੂੰ ਇੱਕ ਉਮੀਦ ਹੁੰਦੀ ਵੀ ਸਾਡਾ ਬੱਚਾ ਬਹੁਤ ਸੋਹਣਾ ਕੰਮ ਕਰੇ, ਅੱਜ ਤੁਹਾਨੂੰ ਇਹਦੇ ਤੇ ਮਾਣ ਮਹਿਸੂਸ ਹੋ ਰਿਹਾ ਕਿ ਇਹਨੇ ਅੱਜ ਨਾਮ ਜਿਹੜਾ ਦੁਨੀਆ ਤੇ ਚਮਕਣਾ ਸ਼ੁਰੂ ਹੋ ਗਿਆ ਆਪਣੀ ਕਲਾ ਦੇ ਨਾਲ ਜੀ?
ਹਾਂਜੀ।
ਤੇ ਜਿਸ ਤਰ੍ਹਾਂ ਇਹਦੀਆਂ ਅੱਖਾਂ ਦੇ ਵਿੱਚ ਸੀਗੀ, ਤੁਸੀਂ ਫਿਰ ਇਲਾਜ ਵਗੈਰਾ ਇਹਦਾ ਕਰਵਾਉਣ ਦਾ ਜੇ
ਕਰਵਾਇਆ ਜੀ, ਜ਼ਿਆਦਾ ਕਰਵਾਇਆ, ਮਤਲਬ ਮੇਰੇ ਪਿੱਛੇ ਹੀ ਹੈ ਨੀ ਗਾ, ਲਾਈਟ ਹੀ ਹੈ ਨਹੀਂ ਸੀਗੀ। 3 ਮਹੀਨਿਆਂ ਦਾ ਸੀਗਾ ਜਦ ਜੀ ਇਹਦਾ ਆਪਰੇਸ਼ਨ ਹੋ ਗਿਆ ਸੀ। ਹਾਂਜੀ।
ਜਦੋਂ ਇਹਨੇ ਗੀਤ ਗਾਣਾ ਵੀ ਸ਼ੁਰੂ ਕੀਤਾ, ਤੁਸੀਂ ਉਸ ਵੇਲੇ ਤੁਹਾਨੂੰ ਕੀ ਲੱਗਿਆ? ਤੁਸੀਂ ਘਰ ਦੇ ਵਿੱਚ ਇਹਨੇ ਗੀਤ ਗਾਇਆ ਹੋਣਾ, ਤੁਸੀਂ ਇਹਨੂੰ ਐਪਰੀਸ਼ੀਏਟ ਕੀਤਾ ਜਾਂ ਕਿਵੇਂ?
ਹਾਂਜੀ, ਅਸੀਂ ਤਾਂ ਕਹਿੰਦੇ ਸੀ ਵਧੀਆ ਵੀ ਆਪਣਾ ਟ੍ਰੇਨਡ ਹੋ ਜਾ, ਗਾਇਆ ਕਰ। ਅਸੀਂ ਤਾਂ ਆਪ ਖੁਸ਼ ਰਹੇ, ਮਤਲਬ ਬੈਠ ਕੇ ਅੰਦਰ ਲੱਗਾ ਰਹਿੰਦਾ ਆਪਣਾ ਗਾਣਾ। ਹਾਂਜੀ।
ਤੇ ਭਾਜੀ ਤੁਹਾਨੂੰ ਸਪੋਰਟ ਸਭ ਤੋਂ ਵੱਧ ਕਿਹਦੀ ਮਿਲੀ ਹੈ ਤੁਹਾਨੂੰ ਮਤਲਬ ਇਸ ਗੀਤਕਾਰੀ ਵਿੱਚ ਅੱਗੇ ਆਉਣ ਦੀ?
ਸਪੋਰਟ ਵੱਧ ਤੋਂ ਵੱਧ ਸਾਨੂੰ ਸਾਰਿਆਂ ਦੀ ਹੈ, ਯਾਨੀ ਕਿ ਫੈਮਿਲੀ ਦੀ ਵੀ ਆ, ਸਾਰਿਆਂ ਦੀ ਆ, ਬਾਹਰਲੇ ਯਾਰ ਮਿੱਤਰਾਂ ਦੀ ਵੀ ਆ। ਸਪੋਰਟ ਆਪਾਂ ਨੂੰ ਵਾਧੂ ਆ ਬਾਈ।
ਦੋਸਤ ਭਾਜੀ ਤੁਹਾਡੇ ਕੌਣ ਕੌਣ ਨੇ?
ਦੋਸਤ ਮੇਰੇ ਸਾਰੇ ਹੀ ਆ, ਯਾਨੀ ਕਿ ਮੁਹੱਲੇ ਦੇ ਭਰਾ ਆਪਣੇ ਨਾਲ ਜੁੜੇ ਵੇ ਸਾਰੇ ਹੀ। ਬਾਕੀ ਡਾਕਟਰ ਸਾਹਿਬ ਨਹੀਂ ਆਪਣੇ ਨਾਲ ਜੁੜੇ ਵੇ।
ਅੱਛਾ ਭਾਜੀ, ਜਦੋਂ ਸ਼ਹਿਰ 'ਚ ਤੁਹਾਨੂੰ ਮੰਨ ਲਓ ਬਾਹਰ ਕਿਤੇ ਜਾਣਾ ਪੈ ਜਾਵੇ ਹਨਾ, ਫਿਰ ਕਿਵੇਂ ਜਾਂਦੇ ਹੋ? ਯਾਰ ਦੋਸਤ ਲੈ ਕੇ ਜਾਂਦੇ ਜਾਂ ਕਿਵੇਂ?
ਨਾ, ਇੱਧਰ ਆਪਣਾ ਮੁਹੱਲਾ ਤਾਂ ਮੈਂ ਆਪਣਾ ਸਾਰਾ ਆਪੇ ਹੀ ਘੁੰਮ ਲੈਂਦਾ ਬਈ।
ਪਤਾ ਤੁਹਾਨੂੰ ਗਲੀਆਂ ਦਾ ਜੀ?
ਹਾਂਜੀ।
ਬਿਨਾਂ ਸਟਿੱਕ ਤੋਂ?
ਹਾਂਜੀ ਹਾਂਜੀ।
ਅੱਛਾ, ਤੁਹਾਨੂੰ ਸਟਿੱਕ ਦੀ ਵੀ ਲੋੜ ਨਹੀਂ ਪੈਂਦੀ ਹੈਗੀ?
ਨਹੀਂ ਨਹੀਂ, ਸਟਿੱਕ ਵੀ ਮੇਰੇ ਤੋਂ ਪਈ ਆ, ਪਰ ਮੈਂ ਲੈ ਕੇ ਨਹੀਂ ਘੁੰਮਦਾ, ਸੈਂਸਰ ਵਾਲੀ ਸਟਿੱਕ ਆ।
ਅੱਛਾ।
ਹਾਂਜੀ ਹਾਂਜੀ।
ਤੇ ਇੱਦਾਂ ਹੀ ਤੁਸੀਂ ਜਾ ਆਉਂਦੇ ਕਿਤੇ ਵੀ ਜਾ ਕੇ ਆਉਣਾ ਜੀ?
ਹਾਂਜੀ ਹਾਂਜੀ।
ਖਾਣ ਪੀਣ 'ਚ ਭਾਜੀ ਕੀ ਵਧੀਆ ਲੱਗਦਾ?
ਖਾਣ ਪੀਣ 'ਚ ਬਸ ਬਾਈ, ਖਾਣ ਪੀਣ 'ਚ ਤਾਂ ਤੁਹਾਨੂੰ ਪਤਾ ਹੀ ਆ, ਰੋਟੀ ਓ ਵਧੀਆ ਹੁੰਦੀ ਹੈ।
ਦੇਖੀ ਤਾਂ ਹੈ ਨਹੀਂ ਕਦੇ।
ਹੋਰ।
ਅੱਛਾ ਭਾਜੀ, ਜਿੱਦਾਂ ਹੁੰਦਾ ਵੀ ਮੰਨ ਲਓ ਰੰਗ ਹੁੰਦੇ ਬਹੁਤ ਤਰ੍ਹਾਂ ਦੇ, ਤੁਹਾਡੇ ਹਿਸਾਬ ਨਾਲ ਰੰਗ ਕਿਹੜਾ ਹੈਗਾ ਆ ਤੁਹਾਨੂੰ ਕੋਈ ਸ਼ੋ, ਮਤਲਬ ਕਿ ਜਿਸ ਤਰ੍ਹਾਂ ਅੱਖਾਂ ਦੇ ਵਿੱਚ ਕੁਛ ਰੰਗ ਤੁਹਾਨੂੰ ਕੋਈ ਦਿਖਦਾ ਆ?
ਨਹੀਂ ਨਹੀਂ।
ਮਤਲਬ ਸਭ ਕੁਝ ਹਨੇਰਾ ਹੀ ਦਿਖਦਾ ਜੀ।
ਹਾਂਜੀ ਹਾਂਜੀ।
ਤੁਹਾਡੇ ਦਿਲ ਦੀ ਭਾਜੀ ਫੀਲਿੰਗ ਕੀ ਆ, ਅੱਗੇ ਜ਼ਿੰਦਗੀ 'ਚ ਕਰਨਾ ਕੀ ਚਾਹੁੰਦੇ ਹੋ ਤੁਸੀਂ?
ਬਸ ਦਿਲ ਦੀ ਫੀਲਿੰਗ ਆਹੀ ਹੈ ਬਈ, ਸਿੰਗਿੰਗ ਆ, ਰੋਜੀ ਰੋਟੀ ਆਪਣੀ ਤੁਰ ਪਵੇ ਵਧੀਆ ਜੀ।
ਤੇ ਜਦੋਂ ਗੀਤ ਗਾਉਂਦੇ ਹੋ ਭਾਜੀ, ਕੀ ਮਹਿਸੂਸ ਹੁੰਦਾ ਤੁਹਾਨੂੰ?
ਬਸ ਗੀਤ ਗਾਣੇ ਵੇਲੇ ਤਾਂ ਕੁਛ ਨਹੀਂ ਮਹਿਸੂਸ ਹੁੰਦਾ ਬਾਈ, ਮੇਰਾ ਦਿਮਾਗ ਹੀ ਬਸ ਗੀਤਾਂ ਨੂੰ ਹੁੰਦਾ ਵੀ ਮੈਂ ਦਿਮਾਗ ਹੀ ਇੱਕ ਪਾਸੇ ਲਾ ਲੈਂਦਾ ਹੁੰਦਾ ਜੀ। ਹਾਂਜੀ।
ਹੋਰ ਗਾਣਾ ਕਰਨਾ ਸੁਣ ਲਓ, ਚੌਂਕਾ ਵਾਲਾ ਗਾਣਾ ਸੁਣਾ ਦੇ ਨਵਾਂ ਆਪਾਂ ਕਰਨਾ ਦੁਬਾਰਾ, ਸੁਣਾ ਦੇ, ਥੋੜ੍ਹੀ ਲਾਈਨ ਸੁਣਾ ਦੇ ਉਹਦੇ ਗਾਣੇ ਦੀ।
ਉਹ ਸਾਡਾ ਕਿਹੜਾ ਚੌਂਕਾ 'ਚ ਖਜ਼ਾਨਾ ਦੱਬਿਆ ਨੀ, ਬਸ ਤੇਰੇ ਲਈ ਖੜੀਦਾ। ਉਹ ਸਾਡਾ ਕਿਹੜਾ ਚੌਂਕ 'ਚ ਖਜ਼ਾਨਾ ਦੱਬਿਆ ਨੀ, ਬਸ ਤੇਰੇ ਲਈ ਖੜੀਦਾ। ਹੋ ਬੈਰੀਆਂ ਦੇ ਫੇਰ ਆਪਾਂ ਹਿੱਕਾਂ ਵਿੱਚ ਕੱਢਣੇ, ਸਾਨੂੰ ਨਾ ਪਸੰਦ ਫਿਰ ਹਵਾ ਵਿੱਚ ਛੱਡਣੇ। ਹੋ ਬੈਰੀਆਂ ਦੇ ਫੇਰ ਆਪਾਂ ਹਿੱਕਾਂ ਵਿੱਚ ਕੱਢਣੇ, ਸਾਨੂੰ ਨਾ ਪਸੰਦ ਫਿਰ ਹਵਾ ਵਿੱਚ ਛੱਡਣੇ। ਜੇ ਟੱਕਰ ਲੈਣੀ ਏ ਮੈਦਾਨ ਚ ਆ ਕੇ ਲੈ ਲਓ, ਜੇ ਟੱਕਰ ਲੈਣੀ ਏ ਮੈਦਾਨ ਚ ਆ ਕੇ ਲੈ ਲਓ, ਫਿਰ ਪਤਾ ਲੱਗੂ ਜਿੱਤ ਹਾਰ ਦੀ ਘੜੀ ਦਾ। ਉਹ ਸਾਡਾ ਕਿਹੜਾ ਚੌਂਕਾ 'ਚ ਖਜ਼ਾਨਾ ਦੱਬਿਆ ਨੀ, ਬਸ ਤੇਰੇ ਲਈ ਖੜੀਦਾ।
ਬਈ ਗਾਣਾ ਤੁਸੀਂ ਬੜਾ ਰੋਮਾਂਟਿਕ ਜਿਹਾ ਗਾਇਆ ਹੋਇਆ, ਕਹਿੰਦਾ ਕਿਸੇ ਕੁੜੀ ਦੇ ਕਰਕੇ, ਕਿ ਕੁੜੀ ਨਾਲ ਦਿਲ 'ਚ ਤਾਂ ਨਹੀਂ ਹੈਗਾ?
ਨਹੀਂ ਬਾਈ, ਆਪਣਾ ਲਿਖਿਆ ਵਾ ਗਾਣਾ ਮੇਰਾ, ਆਪਣਾ ਲਿਖਿਆ ਵਾ ਗਾਣਾ ਮੇਰਾ।
ਹੈਂ? ਅੱਛਾ, ਲਿਖਿਆ ਤਾਂ ਗਾਣਾ ਆਪਣਾ, ਮੈਂ ਕਿਹਾ ਕਿਸੇ ਕੁੜੀ ਬਾਰੇ ਖਿਆਲ ਦਿਲ 'ਚ ਤਾਂ ਨਹੀਂ ਹੈਗਾ ਕੋਈ?
ਨਹੀਂ ਬਈ, ਕਿਆ।
ਪੱਕੀ ਗੱਲ ਹੈ। ਅੱਛਾ ਅੰਕਲ ਜੀ, ਤੁਹਾਡਾ ਇੱਕੋ ਹੀ ਬੇਟਾ ਜਾਂ ਹੋਰ ਵੀ ਹੈ?
ਬੇਟੇ ਤਾਂ ਤਿੰਨ ਆ ਜੀ ਮੇਰੇ, ਬੇਟੇ ਤਿੰਨ ਆ ਜੀ। ਇੱਕ ਆ ਖੜਾ, ਇੱਕ ਇੱਥੇ ਇੱਕ ਹੋਰ ਹੋਣਾ ਘੁੰਮਦਾ।
ਜੀ। ਅੱਛਾ ਅੰਕਲ, ਜਦੋਂ ਬਚਪਨ ਵਿੱਚ ਜਦੋਂ ਜਨਮ ਹੁੰਦਾ ਬੱਚੇ ਦਾ, ਜਦੋਂ ਇੱਦਾਂ ਤੁਹਾਨੂੰ ਪਤਾ ਲੱਗਿਆ ਕਿ ਅੱਖਾਂ ਇਹਦੀਆਂ ਇਸ ਤਰ੍ਹਾਂ ਦੀਆਂ, ਇਹ ਦੇਖ ਨਹੀਂ ਸਕਦਾ, ਤਾਂ ਉਸ ਵੇਲੇ ਦਿਲ 'ਚ ਕੀ ਖਿਆਲ ਚੱਲਦਾ ਸੀ ਤੁਹਾਡੇ ਵੀ ਕੀ ਬਣੂਗਾ, ਕਿੱਧਰ ਨੂੰ?
ਹਾਂਜੀ। ਜੋ ਬਣਨਾ ਤਾਂ ਹੁਣ ਅਸੀਂ ਤਾਂ ਬਹੁਤ ਇਲਾਜ ਆਪਣਾ ਕਰਾ ਲਿਆ, ਆਪਰੇਸ਼ਨ ਵੀ ਕਰਾ ਲਿਆ ਅੱਖਾਂ ਦੇ, ਰਸੋਲੀਆਂ ਥੀਆਂ ਇਹਦੀਆਂ ਅੱਖਾਂ ਦੇ ਵਿੱਚ, ਨਹੀਂ ਮਾਲਕ ਨੇ ਸਾਥ ਦਿੱਤਾ, ਮਾਲਕ ਨੇ ਸਾਥ ਨਹੀਂ ਦਿੱਤਾ, ਐਟੋਮੈਟਿਕ ਪਿਛਲੀ ਨਿਗਾਹ ਜਾਂਦੀ ਰਹੀ।
ਅੱਛਾ ਆਂਟੀ ਜੀ, ਡਰ ਤਾਂ ਹੋਣਾ ਹਨਾ ਉਸ ਵੇਲੇ ਜਦੋਂ ਬਚਪਨ 'ਚ ਹੋਊਗਾ ਵੀ ਇਹਦਾ ਕੀ ਬਣੂਗਾ, ਕੱਲ੍ਹ ਨੂੰ ਜਾ ਕੇ ਵਿਆਹ ਕਿਵੇਂ ਹੋਊਗਾ, ਕੰਮਕਾਰ ਕੀ ਕਰੂਗਾ, ਇੱਦਾਂ ਦੀਆਂ ਬਹੁਤ ਸਾਰੀਆਂ ਦਿਲ 'ਚ ਗੱਲਾਂ ਹੁੰਦੀਆਂ ਹਨਾ ਵੀ ਸਾਡੇ ਬੱਚੇ ਦਾ ਕੀ ਬਣੂਗਾ, ਮਾਂ-ਬਾਪ ਨੂੰ ਸਭ ਤੋਂ ਵੱਧ ਫਿਕਰ ਹੁੰਦਾ ਹੈ ਜੀ।
ਹਾਂਜੀ, ਇਹ ਤਾਂ ਫਿਕਰ ਹੈਗਾ ਹੀ ਹੈ ਜੀ, ਹੁਣ ਵੀ ਹੈਗਾ ਹੀ ਆ ਵੀ ਸਾਡੇ ਮਰਨੇ ਤੋਂ ਬਾਅਦ ਕਿਆ ਹੋਊਗਾ ਇਹਦਾ, ਕਿਆ ਨਹੀਂ ਹੋਊਗਾ।
ਹਾਂਜੀ।
ਚਲੋ ਅਸੀਂ ਕਹਿੰਦੇ
ਪਰ ਲੱਗਦਾ ਕਿ ਹੁਣ ਜਿਹੜੀ ਕਲਾ ਆ, ਕਲਾ ਇਸ ਨੂੰ ਨਿਖਾਰ ਕੇ ਅੱਗੇ ਲਿਆ ਸਕਦੀ ਹੈ।
ਹਾਂਜੀ, ਹੁਣ ਤਾਂ ਹੈ ਵੀ ਕਲਾ ਆ ਸਕਦੀ ਹੈ, ਕਾਮਯਾਬ ਹੋ ਸਕਦਾ ਹੈ। ਹਾਂਜੀ।
ਬਿਲਕੁਲ ਜੀ। ਅੱਛਾ, ਨਾਲ ਬਾਈ ਹੁਣੀ ਬੈਠੇ, ਬਾਈ ਤੁਸੀਂ ਜਿੱਦਾਂ ਇਹਨਾਂ ਨੂੰ ਸਪੋਰਟ ਕਰਦੇ ਹੋ ਸਾਰੇ ਹਨਾ, ਤੇ ਤੁਸੀਂ ਕਦੋਂ ਤੋਂ ਇਹਨਾਂ ਨੂੰ ਜਾਣਦੇ ਹੋ?
ਮੈਨੂੰ ਹੋ ਗਏ ਭਾਜੀ 2 ਕੁ ਮਹੀਨੇ। ਮੈਂ ਡਾਕਟਰ ਪ੍ਰਭ ਦੀ ਦੁਕਾਨ 'ਤੇ ਮਿਲਿਆ ਸੀਗਾ ਇਹਨਾਂ ਨੂੰ, ਜਦੋਂ ਲਾਈਨਾਂ ਇਹਨਾਂ ਨੇ ਸੁਣਾਈਆਂ, ਬਹੁਤ ਸੋਹਣੀਆਂ ਲੱਗੀਆਂ, ਬਹੁਤ ਵਧੀਆ ਬੋਂਡਿੰਗ।
ਲੱਗਦਾ ਬਈ ਅੱਜ ਦੇ ਨੌਜਵਾਨ ਜਿਹੜੇ ਕਈ ਨੌਜਵਾਨ ਹਨਾ, ਜੇ ਜ਼ਿੰਦਗੀ 'ਚ ਕਾਮਯਾਬ ਨਹੀਂ ਹੁੰਦੇ ਉਹ ਹਿੰਮਤ ਹਾਰ ਜਾਂਦੇ ਨੇ, ਉਹਨਾਂ ਲਈ ਇੱਕ ਤਰ੍ਹਾਂ ਦਾ ਹਨਾ ਇੱਕ ਉਮੀਦ ਹੈਗੀ ਆ ਵੀ ਹਾਂ ਭਾਈ ਇੱਕ ਉਦਾਹਰਨ ਹੈਗੀ ਆ।
ਉਦਾਹਰਨ ਜੀ ਪੂਰੀ ਪੂਰੀ ਉਮੀਦ ਨਾਲੇ ਹਾਰਨੀ ਨਹੀਂ ਚਾਹੀਦੀ। ਦੇਖੋ ਉਮੀਦ ਹਾਰ ਕੇ ਬਣਨਾ ਕੀ, ਕੁਛ ਵੀ ਨਹੀਂ। ਦੇਖੋ ਜੀ ਹੁਣ ਮੁੰਡੇ ਨੇ ਆਪਣੀ ਕੋਸ਼ਿਸ਼ ਕੀਤੀ ਹੈ ਤਾਂ ਉਹ ਹੌਲੀ ਹੌਲੀ ਨਿਖਰੂਗਾ ਇਹ।
ਬਾਕੀ ਸਾਥ ਦੇਵਾਂਗੇ ਇਹਦਾ, ਨਾਲੇ ਹੀ ਹੈ ਜੀ ਇਹਦੇ।
ਰੱਬ ਨੇ ਭਾਜੀ ਹਰੇਕ 'ਚ ਕੋਈ ਨਾ ਕੋਈ ਟੈਲੈਂਟ ਦਿੱਤਾ ਹੁੰਦਾ ਜੀ, ਹੈ ਨਾ। ਕੋਈ ਬੰਦੇ ਨੂੰ ਆਪਣੇ ਆਪ 'ਚ ਅੰਦਰ ਝਾਕੀ ਮਾਰਨੀ ਚਾਹੀਦੀ ਆ, ਹੈ ਨਾ। ਇੱਦਾਂ ਤਾਂ ਹੈ ਨਹੀਂ ਕੋਈ ਦੁਨੀਆ 'ਤੇ ਕੋਈ ਜੰਮਿਆ ਜਾ ਕੇ, ਹੈ ਨਾ, ਬਿਨਾਂ ਕੁਛ ਕੀਤੇ ਮਰ ਗਿਆ। ਅਤੇ ਹਰੇਕ ਬੰਦਾ ਕੋਈ ਨਾ ਕੋਈ ਜਨੂੰਨ ਹੁੰਦਾ ਹਰੇਕ ਬੰਦੇ 'ਚ, ਹੈ ਨਾ। ਚਲੋ ਪਰਮਾਤਮਾ ਨੇ ਇਹਨੂੰ ਨਹੀਂ ਅੱਖਾਂ ਦਿੱਤੀਆਂ ਅਤੇ ਹੋਰ ਕਿੱਡਾ ਵੱਡਾ ਟੈਲੈਂਟ ਹੈ ਨਾ। ਲੋਕੀ ਆਵਾਜ਼ ਨੂੰ ਤਰਸਦੇ ਆ। ਚਲੋ ਮੈਂ ਵੀ, ਅਸੀਂ ਵੀ, ਮੈਂ ਕਮੇਡੀ ਕਰਦਾ, ਮੇਰੀ ਉਸ ਤਰੀਕੇ ਦੀ ਵੀ ਨਹੀਂ ਆਵਾਜ਼ ਹੈਗੀ ਨਾ, ਅਤੇ ਜਿੰਨੀ ਇਹਦੀ ਸੋਹਣੀ ਆਵਾਜ਼ ਆ ਜੀ। ਅਤੇ ਇਹੀ ਕਹਿੰਦੇ ਅਸੀਂ ਸਾਡੇ ਨਾਲ ਵਧੀਆ ਤਰੀਕੇ ਨਾਲ ਨਾ ਇਹ ਭਰਾ ਸਾਥ ਨਿਭਾਊਗਾ, ਅਸੀਂ ਧੁਰ ਤੱਕ ਨਾਲ ਹੀ ਆ ਭਰਾ ਦੇ, ਨਾ, ਵਧੀਆ ਤਰੀਕੇ ਨਾਲ।
ਤੇ ਭਾਜੀ ਤੁਸੀਂ ਕਰੋਗੇ ਮਤਲਬ ਇਹਨੂੰ ਸਪੋਰਟ ਅੱਗੇ ਵਧਣ, ਜਿੱਦਾਂ ਹੁਣ ਇਹਨਾਂ ਦੇ ਮਾਪੇ ਨੂੰ ਬਹੁਤ ਫਿਕਰ ਹੈ ਕਿ ਸਾਡੇ ਬੱਚੇ ਦਾ ਅੱਗੇ ਜਾ ਕੇ ਕੀ ਬਣੂਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੁਸੀਂ ਇਹਨਾਂ ਨੂੰ ਹੁਣ ਗਾਣਾ ਆਪਣਾ ਪਹਿਲਾਂ ਦਿੱਤਾ ਹਨਾ, ਤੇ ਅੱਗੇ ਤੁਸੀਂ ਭਾਜੀ ਫਿਰ ਇਹਨਾਂ ਨੂੰ ਇਸੇ ਤਰ੍ਹਾਂ ਸਪੋਰਟ ਕਰਦੇ ਰਹੋਗੇ?
ਹਾਂਜੀ ਹਾਂਜੀ। ਨਹੀਂ, ਬਿਲਕੁਲ ਬਿਲਕੁਲ। ਪਤਾ ਕੀ, ਦੇਖੋ ਮੈਂ ਚਲੋ ਸੋਸ਼ਲ ਮੀਡੀਆ ਥਰੂ ਕਹਿੰਦਾ ਕਿ ਇਹ ਕਿਉਂਕਿ ਜਦੋਂ ਸਰਕਲ ਟੁੱਟਦਾ ਹੁੰਦਾ ਨਾ, ਆਲੇ ਦੁਆਲੇ ਲੋਕਾਂ ਦੀਆਂ ਗੱਲਾਂ ਨਾਲ ਹੀ ਟੁੱਟਦਾ ਹੁੰਦਾ ਕਿ ਕਿਉਂਕਿ ਦੋ ਭਰਾਵਾਂ ਵਿੱਚ ਆਪਸ ਵਿੱਚ ਗੱਲ ਹੋਵੇ ਫਿਰ ਤਾਂ ਕਿਤੇ ਵੀ ਨਹੀਂ ਜਾਂਦਾ ਨਾ ਜੀ। ਮੈਂ ਤਾਂ ਇਹ ਕਿ ਹੁਣ ਵੀ ਸਪੋਰਟ ਕੀਤੀ ਹੈ, ਲਾਸਟ ਤੱਕ ਸਪੋਰਟ ਕਰਾਂਗੇ ਜੀ। ਮੈਂ ਆਪਣੀ ਇੱਕ ਕੰਪਨੀ ਲਾਂਚ ਕਰਨੀ ਸੀਗੀ, ਹੈ ਨਾ, ਪ੍ਰਭ ਮਿਊਜ਼ਿਕ ਦੇ ਨਾਂ 'ਤੇ, ਅਤੇ ਪਹਿਲਾ ਗਾਣਾ ਮਨੀ ਦਾ ਲਾਂਚ ਕਰਤਾ, ਇੱਕ ਸਿੰਗਰ ਵੀ ਲਾਂਚ ਕਰਤਾ ਆਪਾਂ ਨੇ। ਚਲੋ ਪਰਮਾਤਮਾ ਕੋਈ ਇਹਦੇ ਸਹਾਰੇ ਆਪਾਂ ਨੂੰ ਕੁਛ ਮਿਲ ਜੂਗਾ ਜਾਂ ਨਾ ਸਾਡੇ ਸਹਾਰੇ ਇਹਨੂੰ ਕੁਛ ਮਿਲ ਜੂਗਾ, ਇੱਕ ਦੂਜੇ ਦੇ ਸਹਾਰੇ ਹੀ ਸਾਰੇ ਆ ਜੀ। ਅਤੇ ਬਾਕੀ ਹੁਣ ਨਾਲ ਆ, ਨਵੇਂ ਨਵੇਂ ਗਾਣੇ ਆਪਾਂ ਕਰੀ ਜਾਵਾਂਗੇ ਇੱਦਾਂ ਜੀ। ਹਾਂਜੀ।
ਬਿਲਕੁਲ ਜੀ। ਬਾਈ ਮਨੀ, ਤੁਹਾਨੂੰ ਕਿਵੇਂ ਦਾ ਲੱਗਦਾ ਤੁਹਾਨੂੰ ਇਹ ਗੀਤ ਗਾ ਕੇ ਜਾਂ ਤੁਹਾਨੂੰ ਇਹ ਸਾਰੇ ਯਾਰ ਦੋਸਤਾਂ ਦੀ ਸਪੋਰਟ ਲੈ ਕੇ ਤੁਹਾਨੂੰ ਕਿਵੇਂ ਦਾ ਮਹਿਸੂਸ ਹੁੰਦਾ ਦਿਲ ਦੇ ਵਿੱਚ ਜੀ?
ਮੈਨੂੰ ਤਾਂ ਬਹੁਤ ਵਧੀਆ ਮਹਿਸੂਸ ਹੁੰਦਾ ਭਾਈ।
ਇਸ ਤੋਂ ਪਹਿਲਾਂ ਬਾਈ ਜਦੋਂ ਗੀਤ ਨਹੀਂ ਗਾਣਾ ਸੀ, ਉਸ ਤੋਂ ਪਹਿਲਾਂ ਜ਼ਿੰਦਗੀ ਕਿਵੇਂ ਲੰਘ ਰਹੀ ਸੀ? ਕਿ ਤੁਹਾਨੂੰ ਵੀ ਚਿੰਤਾ ਸੀਗੀ ਯਾਰ ਮੇਰਾ ਅੱਗੇ ਜਾ ਕੇ ਕੀ ਬਣੂਗਾ?
ਹਾਂਜੀ ਹਾਂਜੀ ਭਾਈ।
ਕੀ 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 ਭਾਜੀ ਚਿੰਤਾ ਕਰਦੇ ਹੁੰਦੇ ਸੀ?
ਬਸ ਆਹੀ ਟੈਨਸ਼ਨ ਹੁੰਦੀ ਸੀ ਬਾਈ ਦਿਮਾਗ 'ਤੇ ਵੀ ਕਿੱਦਾਂ ਕੀ ਹੋਊਗਾ, ਕਿੱਦਾਂ ਉਮਰ ਲੰਘੀ ਜਾਂਦੀ ਸੀ। ਹਾਂਜੀ।
ਕਿੰਨੀ ਉਮਰ ਹੋ ਗਈ ਬਾਈ ਆਪਣੀ?
ਮੇਰੀ ਹੋ ਗਈ ਬਾਈ 21 22 ਕੁ ਸਾਲ ਦੀ ਹੈ ਮੇਰੇ ਖਿਆਲ ਨਾਲ ਜੀ।
22 ਸਾਲ ਦੀ। ਤੇ ਭਾਜੀ ਹੁਣ ਮਤਲਬ ਕਿ ਗੀਤ ਜਦੋਂ ਤੁਹਾਨੂੰ ਕੋ ਆਇਆ, ਤੁਸੀਂ ਗਾਇਆ, ਤੁਸੀਂ ਆਪਣੀ ਆਵਾਜ਼ ਸੁਣੀ, ਤਾਂ ਤੁਹਾਨੂੰ ਹੁਣ ਤੁਹਾਨੂੰ ਕੀ ਮਹਿਸੂਸ ਹੁੰਦਾ?
ਹਾਂਜੀ। ਹੁਣ ਭਾਈ ਬਹੁਤ ਵਧੀਆ ਮਹਿਸੂਸ ਹੁੰਦਾ ਜਾਣੀ ਕਿ। ਹਾਂਜੀ।
ਤੇ ਨੌਜਵਾਨਾਂ ਨੂੰ ਭਾਜੀ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ? ਮਤਲਬ ਕਿ ਲੱਗਦਾ ਕਿ ਜਿਹੜੇ ਨੌਜਵਾਨ ਹਿੰਮਤ ਹਾਰ ਜਾਂਦੇ, ਅੱਗੇ ਨਹੀਂ ਵੱਧ ਪਾਉਂਦੇ, ਸਭ ਕੁਝ ਸਰੀਰ ਫਿੱਟ ਹੁੰਦਾ ਫਿਰ ਵੀ ਕਹਿੰਦਾ ਯਾਰ, ਮਤਲਬ ਨੌਜਵਾਨ ਢਹਿ ਢੇਰੀ ਢਾਹ ਕੇ ਬਹਿ ਜਾਂਦੇ ਹਨਾ, ਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਬਸ ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਜੀ, ਹਿੰਮਤ ਨਹੀਂ ਹਾਰਨੀ ਕਦੇ ਵੀ। ਬਸ ਜੋ ਵੀ ਤੁਸੀਂ ਸ਼ੁਰੂ ਕਰਨਾ ਕੰਮ, ਬਸ ਰੱਬ ਦਾ ਨਾਂ ਲੈ ਕੇ ਸ਼ੁਰੂ ਕਰ ਦਿੱਤਾ ਜਾਵੇ ਬਸ।
ਮਤਲਬ ਪ੍ਰਮਾਤਮਾ ਆਪਣੇ ਆਪ ਰਸਤਾ ਜਿਹੜਾ ਬਣਾ ਦਿੰਦਾ।
ਹਾਂਜੀ ਹਾਂਜੀ।
ਲੱਗਦਾ ਮਾਤਾ ਜੀ ਪ੍ਰਮਾਤਮਾ ਨੇ ਰਸਤਾ ਆਪਣੇ ਆਪ ਬਣਾਇਆ ਜੀ।
ਹਾਂਜੀ, ਆਪਣੇ ਆਪ ਹੀ ਬਣਾਇਆ ਜੀ।
ਜੀ।
ਸਾਨੂੰ ਤਾਂ ਪਤਾ ਵੀ ਨਹੀਂ ਸੀ ਵੀ ਇੱਥੇ ਤੱਕ ਆਹ ਗੱਲ ਬਾਤ ਬਣ ਜਾਊਗੀ ਇਹਦੀ।
ਤੇ ਹੁਣ ਤੁਸੀਂ ਇਹਨੂੰ ਫਿਰ ਪੂਰੀ ਮਤਲਬ ਸਪੋਰਟ ਕਰੋਗੇ ਆਉਣ ਵਾਲੇ ਸਮੇਂ ਦੇ ਵਿੱਚ?
ਹਾਂਜੀ ਹਾਂਜੀ, ਸਾਡੀ ਤਾਂ ਪੂਰੀ ਸਪੋਰਟ ਹੈ ਜੀ।
ਜੀ।
ਹਾਂਜੀ।
ਤਾਂ ਇਹ ਵੀਰ ਸਾਡੇ ਨਾਲ ਮਨੀ ਜਿਹੜਾ ਸੀਗੇ ਅੱਜ, ਤੇ ਨਾਲ ਇਹਨਾਂ ਦੇ ਪਰਿਵਾਰਕ ਮੈਂਬਰ, ਦੋਸਤ ਮਿੱਤਰਾ। ਬਾਈ ਨੇ ਬਹੁਤ ਹੱਲਾ ਮਾਰਿਆ, ਕਹਿ ਸਕਦੇ ਹਿੰਮਤ ਕੀਤੀ ਹੈ ਇਸ ਵੀਰ ਨੇ। ਇਹ ਬਾਈ ਨੂੰ ਗਾਣਾ ਜਿਹੜਾ ਦਿੱਤਾ ਹੈ ਤੇ ਬਾਈ ਨੇ ਰਿਕਾਰਡ ਕਰਕੇ ਦਿੱਤਾ ਹੈ। ਤੇ ਆਪਾਂ ਹੋਰ ਵੀ ਸਾਰੇ ਵੀਰਾਂ ਨੂੰ, ਸਾਰੇ ਜੋ ਚੈਨਲ ਦੇ ਨਾਲ ਜੁੜੇ ਹੋਏ ਆ, ਸਾਰੇ ਸਰੋਤਿਆਂ ਨੂੰ ਆਪਾਂ ਅਪੀਲ ਕਰਦੇ ਕਿ ਇੱਦਾਂ ਦੇ ਭਰਾਵਾਂ ਦੀ ਸਾਨੂੰ ਬਾਂਹ ਵੀ ਫੜਨੀ ਚਾਹੀਦੀ ਹੈ, ਲੋੜ ਅਨੁਸਾਰ ਮਦਦ ਵੀ ਕਰਨੀ ਚਾਹੀਦੀ ਤੇ ਇੱਦਾਂ ਦੇ ਵੀਰਾਂ ਨੂੰ ਵੱਧ ਤੋਂ ਵੱਧ ਪ੍ਰਮੋਟ ਕਰਨਾ ਚਾਹੀਦਾ, ਜਿਹੜੇ ਕਹਿ ਸਕਦੇ ਕਿ ਦੁਨੀਆ ਦੀ ਇੱਕ ਉਹ ਕੰਧ ਜਿਹੜੀ ਆ ਮੂਹਰੇ ਲੱਗ ਜਾਂਦੀ, ਜਿਹੜੀ ਕੰਧ ਕਹਿੰਦੀ ਹੈ ਕਿ ਤੁਸੀਂ ਕੁਝ ਨਹੀਂ ਕਰ ਸਕਦੇ, ਉਹਨਾਂ ਕੰਧਾਂ ਨੂੰ ਪਾੜ ਕੇ ਅੱਗੇ ਵੱਧਦੇ ਨੇ, ਦੁਨੀਆ ਦੇ ਸਾਰੇ ਰੀਤੀ ਰਿਵਾਜਾਂ ਤੋਂ ਉਲਟ ਚੱਲ ਕੇ ਜਿਹੜਾ ਆ ਇਹ ਅੱਗੇ ਵੱਧਦੇ ਨੇ। ਤਾਂ ਇੱਦਾਂ ਦੇ ਵੀਰਾਂ ਨੂੰ ਸਪੋਰਟ ਕਰਦੇ ਰਹਿਣਾ ਚਾਹੀਦਾ। ਤਾਂ ਅਜਿਹੀਆਂ ਹੋਰ ਸਟੋਰੀਆਂ ਲੈ ਕੇ ਹਾਜ਼ਰ ਹੋਵਾਂਗੇ, ਦੇਖਦੇ ਰਹੋ pro punjab tv.